ਸੋ ਜਿਸ ਹਿਸਾਬ ਦੇ ਨਾਲ ਉਹਨਾਂ ਦੀ ਬੀਬੀ ਪ੍ਰਿੰਸੀਪਲ ਸੁਖਵਿੰਦਰ ਕੌਰ ਅੱਗੇ ਗਈ ਹੈ, ਤੇ ਲੱਗਦਾ ਹੈ ਵੀ ਇਸ ਵਾਰ ਅਕਾਲੀ ਦਲ ਜਿਹੜੀ ਹੈ ਉਹ ਲੱਕ ਬੰਨ੍ਹ ਕੇ ਆਈ ਹੈ। ਔਰ ਪਤਾ ਹੈ ਸੁਖਬੀਰ ਬਾਦਲ ਦਾ ਹੜ੍ਹਾਂ ਦੇ ਟਾਈਮ ਲੋਕਾਂ ਦੇ ਵਿੱਚ ਜਾਣਾ, ਆਪਣੇ ਜਿਹੜਾ ਖੜੇ ਹੋਣਾ, ਲੋਕਾਂ ਦੀਆਂ ਬਾਹਾਂ ਫੜਨੀਆਂ ਔਰ ਇਹਨਾਂ ਦੇ ਵਰਕਰਸ ਨੂੰ ਇਹ ਕਹਿ ਦੇਣਾ, ਇੱਥੋਂ ਤੱਕ ਕਿ ਜਿਹੜੇ ਵੀ ਉੱਥੇ ਉਹਨਾਂ ਦੇ ਲੀਡਰ ਸੀਗੇ, ਲੋਕਲ ਲੀਡਰ, ਸੁਖਬੀਰ ਬਾਦਲ ਨੇ ਸਿੱਧਾ ਸਿੱਧਾ ਇਹ ਕਹਿ ਦਿੱਤਾ ਸੀਗਾ ਵੀ ਜੋ ਮਰਜ਼ੀ ਹੋ ਜਾਵੇ, ਇਹਨਾਂ ਦਾ ਤੁਸੀਂ ਸਾਥ ਨਹੀਂ ਛੱਡਣਾ ਹੈਗਾ। ਤੇ ਸਾਈਲੇਜ ਪਤਾ ਨਹੀਂ ਉਹਨੇ ਕਿੰਨੇ ਕੁ ਟਰੱਕ ਭੇਜੇ ਆ ਔਰ ਪੈਸੇ ਇਦਾਂ ਹੀ ਵੰਡਦਾ ਗਿਆ ਔਰ ਸਭ ਕੁਝ। ਹਾਲਾਂਕਿ ਇਹਦੇ ਉੱਤੇ ਸਿਆਸਤ ਵੀ ਹੋਈ ਹੈ, ਕੋਈ ਕਹਿੰਦਾ ਸੀ ਵੀ ਇਹਨੇ 2 ਨੰਬਰ ਦਾ ਜੋੜਿਆ ਹੋਇਆ, ਪਰ 2 ਨੰਬਰ ਦਾ ਵੀ ਜੋੜ ਕੇ ਵੰਡਣਾ ਬਹੁਤ ਔਖਾ ਆ। ਪਰ ਵਾਕਈ ਸੋ ਦੂਸਰੇ ਬੰਨੇ ਤਾਂ ਇੱਕ ਇਹ ਗੱਲ ਸੀਗੀ ਵੀ ਹੜ੍ਹਾਂ ਦੇ ਵਿੱਚ ਬਹੁਤ ਵਧੀਆ ਤਰੀਕੇ ਦੇ ਨਾਲ ਸਾਥ ਦਿੱਤਾ, ਪਰ ਇੱਕ ਜਿਹੜੀ ਹੋਰ ਇਫੈਕਟਰ ਇਹਦੇ ਲਈ ਕੰਮ ਕਰਦਾ ਉਹ ਹੈ ਕਿ ਬਹੁਤੀਆਂ ਪਾਰਟੀਆਂ ਸਮਝ ਗਈਆਂ, ਬਹੁਤੇ ਲੋਕ ਸਮਝ ਗਏ ਪੰਜਾਬ ਦੇ ਕਿ ਖੇਤਰੀ ਪਾਰਟੀ ਦਾ ਹੋਣਾ ਬਹੁਤ ਜ਼ਰੂਰੀ ਹੈ। ਜੇਕਰ ਖੇਤਰੀ ਪਾਰਟੀ ਨੂੰ ਜਿਹੜਾ ਮਨਫੀ ਕਰ ਦਿੱਤਾ ਜਾਵੇ ਤੇ ਪੰਜਾਬ ਦੇ ਵਿੱਚ ਜਿਹੜੀ, ਕਿਉਂਕਿ ਪੰਜਾਬ ਆਪਣੇ ਆਪ ਦੇ ਵਿੱਚ ਨਾਬਰ ਸਟੇਟ ਹੈ, ਆ ਪੀਯੂ ਚ ਸਾਡੇ ਮੁੰਡੇ ਕੁੜੀਆਂ ਹੁਣ ਖੜੇ ਨੇ, ਇਹਨਾਂ ਦਾ ਸਾਥ ਦੇਣਾ ਖੇਤਰੀ ਪਾਰਟੀ ਦੀ ਜ਼ਿੰਮੇਵਾਰੀ ਹੈ। ਸੋ ਇੱਕ ਤਰ੍ਹਾਂ ਦੇ ਨਾਲ ਅਕਾਲੀ ਦਲ ਦੇ ਲਈ ਰਿਵਾਈਵਲ ਆ। ਹਾਲਾਂਕਿ ਅਕਾਲੀ ਦਲ ਦੂਸਰੇ ਨੰਬਰ ਤੇ ਆ, ਹਰਮੀਤ ਸੰਧੂ ਜਿਹੜਾ ਹੁਣ 6ਵੇਂ ਰਾਊਂਡ ਤੋਂ ਬਾਅਦ ਪਹਿਲੇ ਨੰਬਰ ਦੇ ਉੱਤੇ ਆ ਗਿਆ, ਜਿਹੜੀ ਮੈਂ ਸਕਰੀਨ ਦੇ ਉੱਤੇ ਇਸ ਸਮੇਂ ਤੁਹਾਨੂੰ ਦੇਖ ਰਿਹਾ ਆਪਣੀ ਦੇ ਉੱਤੇ 14,586 ਹੈ ਔਰ ਇਹ ਲੀਡ ਜਿਹੜੀ 800 ਤੋਂ ਵੱਧ ਦੀ ਲੀਡ ਹੈ। ਔਰ ਹਾਲਾਂਕਿ ਇਹ ਛੇਵਾਂ ਰਾਊਂਡ ਹੈ, 10 ਰਾਊਂਡ ਅਜੇ ਬਾਕੀ ਹੈ।